ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਈ ਆਈ ਬਾਬਾ ਨਾਨਕਾ। ਵਾਰੀ ਵਾਰੀ ਖੱਟਣ ਗਿਆ ਕਰਕੇ ਜਾਂਦਾ ਪੂਰਾ ਨੀ ਕਰ ਮਾਪਿਆਂ ਦੇ ਹੁਕਮ ਚਲਾਇਆ ਪੂਰਾ ਨੀ ਕਰ ਮਾਪਿਆਂ ਦੇ ਹੁਕਮ ਚਲਾਇਆ ਪੂਰਾ ਨੀ ਕਰ ਮਾਪਿਆਂ ਦੇ।
ਮੈਂ ਬੋਲਦਾ ਕਰਾਂ ਬੋਲੀ।
ਮਾਪਿਆਂ ਦੇ ਕਰ ਰੱਖੀ ਲਾਡਲੀ, ਮਾਪਿਆਂ ਦੇ ਕਰ ਰੱਖੀ ਲਾਡਲੀ, ਸਹੁਰੇ ਲਾਲੀ ਕੰਬੇ, ਮੇਰੇ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰੇ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰੇ ਉੱਡੇ ਜ਼ਾਲਮਾ ਸੋਨੇ ਵਰਗਾ।
ਆਉਂਦੇ ਮੇਲ ਨੂੰ ਲੱਡੂ ਜਲੇਬੀਆਂ, ਬਈ ਆਉਂਦੇ ਮੇਲ ਨੂੰ ਲੱਡੂ ਜਲੇਬੀਆਂ, ਹੋਰ ਬੜਾ ਕੁਝ ਖਵਾਇਆ ਨੀ। ਹੋਰਾਂ ਨੂੰ ਚਾਹ ਕੱਪੀ ਗਲਾਸੀ, ਮਾਮੇ ਨੂੰ ਜੱਗ ਫੜਾਇਆ ਨੀ। ਚਾਹ ਪੀਂਦੇ ਨੇ ਲਵੇੜ ਲਿਆ ਝੱਗਾ, ਫਿਰ ਝੱਗਾ ਛੱਪੜੋਂ ਧਵਾਇਆ ਨੀ। ਵੇੜਾ ਖੁੱਲਾ ਕਰੋ, ਮੇਲ ਨਾਨਕਾ ਆਇਆ ਨੀ। ਵੇੜਾ ਖੁੱਲਾ ਕਰੋ, ਮੇਲ ਨਾਨਕਾ ਆਇਆ ਨੀ। ਵੇੜਾ ਖੁੱਲਾ ਕਰੋ।
ਉਧਰ ਕਣਕਾਂ ਉਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ।
ਪੜ੍ਹਨ ਜਾਣਦੀ, ਲਿਖਣ ਜਾਣਦੀ, ਕੰਮ ਨਹੀਂ ਜਾਣਦੀ ਕੋਈ, ਬਈ ਇਹ ਨਹੀਂ ਜਾਣਦੀ ਕੂੰਡਾ ਘੋਟਾ ਕੀ ਕੜਛੀ ਕੀ ਡੋਈ, ਬਈ ਤਸਨ ਮਸਣ ਨਾ ਮੁੱਕਦੇ ਇਹਦੇ, ਸਾਂਭੇ ਕੌਣ ਰਸੋਈ ਨੀ। ਜੱਟ ਜੰਮਲੇ ਨਾ ਜੱਗੋ ਤੇਰਵੀਂ ਹੋਈ ਨੀ, ਜੱਟ ਜੰਮਲੇ ਨਾ ਜੱਗੋ ਤੇਰਵੀਂ ਹੋਈ ਨੀ, ਜੱਟ ਜੰਮਲੇ ਨਾ ਜੱਗੋ ਤੇਰਵੀਂ ਹੋਈ ਨੀ, ਜੱਟ। ਸੰਗਲ ਫੜਾਵੇ ਪਾਬੋ ਪਾਵੇ ਸੱਤ ਤਿਉੜੀਆਂ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਪਾਬੋ ਪਾਵੇ ਸੱਤ ਤਿਉੜੀਆਂ। ਬਾਰੀ ਬੰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਲਾਸ, ਵੀਰ ਮੇਰਾ ਪੋਪਲ ਜਾ ਪਾਬੋ ਬੜੀ ਚਲਾਕ, ਵੀਰ ਮੇਰਾ ਪੋਪਲ ਜਾ ਪਾਬੋ ਬੜੀ ਚਲਾਕ, ਵੀਰ ਮੇਰਾ ਪੋਪਲ ਜਾ।
ਜੀ ਵੱਡੀਏ ਪੁਰ ਜਾਈਏ ਕਰ ਮੇਰੇ ਵੀਰ ਦਾ ਲੱਗੇ, ਜੱਗ ਵੱਡੀਏ ਪੁਰ ਜਾਈਏ ਕਰ ਮੇਰੇ ਵੀਰ ਦਾ ਲੱਗੇ। ਨੀ ਮਾਂ ਮੇਰੀ ਨੇ ਗੋਇਆ ਭੇਜਾ, ਬਾਬੋ ਨੇ ਫੁਲਕਾਰੀ ਨੀ, ਜਗ ਜੀ ਬਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜਗ ਜੀ ਬਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜਗ ਜੀ ਬਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜਗ ਜੀ ਬਾਬੋ।
ਵੀਰ ਮੇਰਾ ਖੰਡ ਤੋਲੇ।
ਪਾਬੋ ਬਾਰੇ ਕਤ ਵਾਰੀ ਕਤ ਬੋਲੇ, ਵੀਰ ਮੇਰਾ ਖੰਡ ਟੋਲੇ। ਪਾਬੋ ਵਾਰੀ ਕਤ ਵਾਰੀ ਕਤ ਬੋਲੇ, ਮੇਰਾ ਖੰਡ ਟੋਲੇ।
ਮੇਰੀ
ਹੈਗੀ ਮੇਰੀ ਵੇ ਮੱਤੀਏ ਭਰਜਾਈਏ, ਨਣਦਾਂ ਨੂੰ ਤਰਸੇ। ਮੇਰੀ ਵੇ ਮੱਤੀਏ ਭਰਜਾਈਏ, ਨਣਦਾਂ ਨੂੰ ਤਰਸੇ।
ਬਾਬੋ ਨੇ ਪੁਰਾਵਾ ਕਰ ਤੇਰੇ।
ਟਿਕਟਾਂ ਦੀ ਲੈ ਦੇ ਗੁੜਤੀ, ਕੱਲੀ ਭੈਣ ਵੇ ਵੀਰਾ ਕਰ ਤੇਰੇ। ਟਿਕਟਾਂ ਦੀ ਲਈ ਦੇ ਕੁੜਤੀ, ਭੈਣ ਵੇ ਵੀਰਾ ਕਰ ਤੇਰੇ।
ਵੀਰਾ ਵੇ ਮੁਰੱਬੇ ਵਾਲਿਆ, ਮੇਰਾ ਆਸੀ ਵੇਲਾ ਵੇ ਹੱਥ ਖਾਲੀ। ਵੀਰਾ ਵੇ ਮੁਰੱਬੇ ਵਾਲਿਆ, ਆਸੀ ਵੇਲਾ ਵੇ।
ਕੀ ਨਵਦੀਪ ਨੇ ਕੂਰੀ ਨੱਚਦੀ ਕਾਤੋਂ ਨੀ, ਕੀ ਨਵਦੀਪ ਨੇ ਕੂਰੀ ਨੱਚਦੀ ਕਾਤੋਂ ਨੀ, ਕੀ ਨਵਦੀਪ ਨੇ ਕੂਰੀ ਨੱਚਦੀ ਕਾਤੋਂ ਨੀ।
ਨੱਚ ਨੱਚ ਹੋ ਜਾ ਦੂਰੀ ਨੀ ਨੱਚਦੀ ਕਾਤੋਂ।
ਓਨੀ ਨੱਚ ਨੱਚ ਹੋ ਜਾ ਦੂਰੀ ਨੀ ਨੱਚਦੀ ਕਾਤੋਂ ਨੀ, ਨੱਚ ਨੱਚ ਹੋ ਜਾ ਦੂਰੀ ਨੀ ਨੱਚਦੀ ਕਾਤੋਂ।
ਨਾਪੇ ਕੋਲੋਂ ਉੱਠੀ ਬਦਲੀ, ਕਿੱਥੇ ਜਾ ਕੇ ਵਰਸੇਂਗੀ? ਅੱਜ ਨੱਚ ਲਾ ਸਵੇਰੇ ਤਰਸੇਂਗੀ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਅੱਜ ਨੱਚ ਲਾ।
ਨੀ ਕਮੀਜ਼ ਵਾਲੀਏ, ਨੀ ਸਲਵਾਰ ਵਾਲੀਏ, ਮੈਨੂੰ ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀ ਏ ਸਾਲੀਏ, ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀ ਏ ਸਾਲੀਏ।
ਬੈਠੇ ਦੇਖੀ ਜਾਂਦੇ ਭਾਈ ਹੈਗੇ ਨੇ, ਤੂੰ ਨੱਚਦਾ।
ਵੇਚ ਕੇ ਅਸੀਂ ਮਿੰਨੀ ਬੱਸ ਲਿਆਉਣੀ, ਖੈਰ ਵਾਲੀ ਮਾਸੀ ਦੀ ਵੇਚ ਕੇ ਅਸੀਂ ਮਿੰਨੀ ਬੱਸ ਲਿਆਉਣੀ। ਗੁੱਸਾ ਨਾ ਕਰੀ ਭਾਬੀ ਜੀ, ਅਸੀਂ ਲੰਬੇ ਰੂਟ ਤੇ ਪਾਉਣੀ। ਗੁੱਸਾ ਨਾ ਕਰੀ ਭਾਬੀ ਜੀ, ਅਸੀਂ ਲੰਬੇ ਰੂਟ ਤੇ ਪਾਉਣੀ। ਗੁੱਸਾ ਨਾ ਕਰੀ ਭਾਬੀ ਜੀ, ਅਸੀਂ ਲੰਬੇ ਰੂਟ ਤੇ ਪਾਉਣੀ।
ਆਰੀ ਬਾਂਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਨੀ ਤੇਰੇ ਮਾਪਿਆਂ ਨੇ ਨਰਮਾ ਚੁਗ ਚੁਗ ਪਾਲੀ, ਨੀ ਤੇਰੇ ਮਾਪਿਆਂ ਨੇ ਨਰਮਾ ਚੁਗ ਪਾਲੀ, ਨੀ ਤੇਰੇ ਮਾਪਿਆਂ ਨੇ ਨਾ ਰੱਖਦਾ ਤੇਰਾ ਕਾਲੀ, ਨੀ ਤੇਰੇ ਮਾਪਿਆਂ ਨੇ ਨਰਮਾ ਚੁਗ ਪਾਲੀ, ਨੀ ਤੇਰੇ ਮਾਪਿਆਂ ਨੇ।
ਸਿੱਟਦੀ ਸੀ ਹਾਲੀਆਂ, ਧੰਨ ਸਾਡੇ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ। ਧੰਨ ਸਾਡੇ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਧੂਰੀ, ਬਈ ਉੱਥੋਂ ਦੀ ਇੱਕ ਕੁੱਤੀ ਸੁਣੀਦੀ। ਨਾ ਤਾਂ ਉਹ ਮੱਕੀ ਦੀ ਰੋਟੀ ਖਾਂਦੀ, ਨਾ ਖਾਂਦੀ ਉਹ ਚੂਰੀ। ਮੇਰੇ ਹਾਣ ਦੀਏ ਕਾਦੀ ਐ ਮਗਰੂਰੀ, ਮੇਰੇ ਹਾਣ ਦੀਏ ਕਾਦੀ ਐ ਮਗਰੂਰੀ, ਮੇਰੇ ਹਾਣ ਦੀਏ ਕਾਦੀ ਐ ਮਗਰੂਰੀ, ਮੇਰੇ ਹਾਣ ਦੀਏ।
ਉਹ ਪ੍ਰਾਹੁਣਾ ਬੋਲੀ।
ਲੱਦੇ ਆ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਂਦਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਂਦਾ ਸਾਬਣ ਲਾਉਂਦਾ। ਸਾਡੇ ਤੋਂ ਪੈੜ ਦੱਬੀ ਸੀ ਤੇਰੀ ਨੀ ਭੀਖੀ ਚੌਕ ਵਿੱਚ ਕੱਲ ਘੇਰ ਕੇ, ਹੋ ਭੀਖੀ ਚੌਕ ਵਿੱਚ ਕੱਲ ਘੇਰ ਕੇ, ਡਾਂਗ ਉਹਨਾਂ ਤੇ ਫੇਰੀ ਨੀ ਵੇਖੀ ਜਾਊਗੀ, ਪੁਲਿਸ ਕਰੂ ਹੁਣ ਜਿਹੜੀ ਨੀ ਵੇਖੀ ਜਾਊਗੀ, ਪੁਲਿਸ ਕਰੂ ਹੁਣ ਜਿਹੜੀ ਨੀ ਵੇਖੀ ਜਾਊਗੀ, ਪੁਲਿਸ ਕਰੂ ਹੁਣ ਜਿਹੜੀ ਨੀ ਵੇਖੀ ਜਾਊਗੀ। ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਵੀ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ। ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਬਈ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ। ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਬਈ ਮਾੜੀ ਦੀਆਂ ਦੋ ਕੁੜੀਆਂ ਸੁਣੀਦੀਆਂ। ਹੋ ਪਤਲੀ ਤੇ ਤਾਂ ਖੱਟਾ ਡੋਰੀਆ, ਪਤਲੀ ਤੇ ਕਲਵਾਰੀ ਹੇਠ ਬਰੋਟੇ ਦੇ, ਦਾਤਣ ਕਰੇ ਕਵਾਰੀ ਹੇਠ ਬਰੋਟੇ ਦੇ, ਦਾਤਣ ਕਰੇ ਕਵਾਰੀ ਹੇਠ ਬਰੋਟੇ ਦੇ, ਦਾਤਣ ਕਰੇ ਕਵਾਰੀ ਹੇਠ ਬਰੋਟੇ ਦੇ।
ਮੋਹਰ ਸਿੰਘ ਵਾਲਾ, ਮੋਹਰ ਸਿੰਘ ਵਾਲੇ ਦੀਆਂ ਦੋ ਨਾਰਾਂ ਸੁਣੀ ਦੀਆਂ, ਇੱਕ ਪਤਲੀ ਇੱਕ ਭਾਰੀ। ਭਾਰੀ ਦੇ ਆ ਜਾ ਭਾਰੀ ਤੇ ਇੱਕ ਮੋਟੀ ਜੀ, ਮੋਟੀ ਤੇ ਇੱਕ ਭਾਰੀ ਜਿਹਾ ਡੋਰੀਆ।
ਜੀਜਾ ਤਾਂ ਮੇਰਾ ਬੜਾ ਕਬਾਬੀ ਨੀ, ਜੀਜਾ ਤਾਂ ਮੇਰਾ ਬੜਾ ਕਬਾਬੀ, ਪੋਸਤ ਟੋਟੇ ਸਕਦਾ ਨੀ। ਇੱਕ ਦਿਨ ਉਹਨੂੰ ਪੁਲਿਸ ਫੜਨ ਆ ਗਈ, ਪੇਟੀਆਂ ਹੇਠਾਂ ਨੂੰ ਵੜਦਾ। ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੁੰਸ਼ੀ ਜੀ।
ਆਇਆ ਜਦ ਵੀਰਾ ਮੇਰੇ ਕੋਲੇ ਆਇਆ, ਬਾਣੀ ਬਾਣੀ ਆਈ ਵੇ, ਮੇਰੇ ਨਣਦ ਵਾਸਤੇ ਦੋ ਖਰਬੂਜੇ ਲਿਆਈ ਵੇ, ਮੇਰੇ ਨਣਦ ਵਾਸਤੇ ਦੋ ਖਰਬੂਜੇ ਲਿਆਈ ਵੇ, ਮੇਰੇ ਨਣਦ ਵਾਸਤੇ।
ਨੂੰ ਖੁਰਕਦਾ ਵੇ, ਪੱਲੇ ਖੋਲੇ ਵਾਸੜੀ, ਜੀਜਾ ਲੱਕ ਨੂੰ ਖੁਰਕਦਾ ਆਵੇ, ਪੱਲੇ ਖੋਲੇ ਵਾਸੜੀ।
ਜੀਜਾ ਕਿੱਧਰ ਗਿਆ? ਉਹ ਜੀਜਾ ਕਿੱਧਰ ਗੁੰਮ ਗਿਆ?
ਬੋਲਦੇ ਲਾਪਤਾ ਹੋ ਗਿਆ,
ਲਾਪਤਾ ਹੋ ਗਿਆ, ਕਿੱਧਰ ਗਿਆ?
ਮਾਂ ਨਾਲ ਆਇਆ ਲੜ ਕੇ, ਇਹਦੀ ਖਾਲੀ ਵਾਸੜੀ ਖੜ ਕੇ, ਮਾਂ ਨਾਲ ਆਇਆ ਲੜ ਕੇ, ਇਹਦੀ ਖਾਲੀ ਚੜ ਕੇ ਮਾਨਾ।
ਗਾਠੜੀ ਵੀਰਾ ਵੇ ਤੁਰ ਚੱਲੀਏ, ਘੁੱਗੂ ਦੀ ਕੀ ਬਾਤ ਪੁੱਛਣੀ, ਚੱਕ ਗਾਠੜੀ ਵੀਰਾ।
ਆਹ ਤਾਂ ਮਾੜੀ ਐ, ਇਹ ਤਾਂ ਮਾੜੀ।
ਚੱਕ ਲਈ ਵੀਰ ਨੇ ਗਾਠੜੀ, ਘੁੱਗੂ ਨੇ ਵੀ ਡਾਂਗ ਚੱਕ ਲਈ।
ਇਹ ਤੁਸੀਂ ਮੇਰਾ ਕਰੋ।
ਵੀਰ ਨੇ ਗਾਠੜੀ
ਤੀਜੀ ਕਿੱਧਰ ਗਈ? ਤੀਜੀ ਤੇ ਦਿਖਾਈ ਨਹੀਂ ਦੇ ਰਹੀ।
ਪੇਕੇ ਨੀ ਜਾਂਦੀ ਜਦ ਮੈਂ ਬਾਕੀ ਪੇਕੇ ਨਹੀਂ ਜਾਏ, ਬੜੀ ਅਕਲ ਰੂੜੀ ਚੜ ਚੜ ਵੇਖੇ ਨੀ ਜਾਏ, ਬੜੀ ਅਕਲ ਰੂੜੀ ਚੜ ਚੜ ਵੇਖੇ ਨੀ ਜਾਏ, ਬੜੀ ਅਕਲ।
ਹਾਂ ਹਾਂ, ਸਹੀ ਹੈ।
ਦੁਬਾਰੇ ਬਾਰੇ ਰੂੜੀ ਜਾਣ ਕੇ ਦੇਖੇ ਦੁਬਾਰੇ।